ਕਿੰਨੀ ਸੋਜ ਆ। ਇਹ ਬਿਮਾਰੀ ਨਾਲ ਪਹਿਲਾਂ ਹੀ ਜੂਝ ਰਹੇ ਆ। ਅੰਕਲ ਜੀ, ਕੀ ਪ੍ਰੋਬਲਮ ਕੀ ਆ ਤੁਹਾਨੂੰ?
ਉਹ ਲੀਵਰ ਚ ਖਰਾਬੀ ਹੈ ਤੇ ਯਕਦਮ ਸੋਜਾਂ ਹੋ ਗਈਆਂ ਨੇ, ਦਵਾਈ ਲੱਗੀ ਨਹੀਂ ਕੋਈ।
ਲੱਗੀ ਨਹੀਂ ਕੋਈ? ਕਦੋਂ ਤੋਂ ਇਹ ਬਿਮਾਰੀ ਨਾਲ ਲੜ ਰਹੇ ਹੋ?
ਹਾਂ, ਦੋ ਮਹੀਨੇ ਹੋ ਗਏ ਨੇ।
ਦੋ ਮਹੀਨੇ ਹੋ। ਬੱਚੇ ਤੁਹਾਡੇ ਕਿੰਨੇ ਨੇ? ਪਰਿਵਾਰ 'ਚ ਹੋਰ ਕੌਣ ਆ?
ਹਾਂ, ਇੱਕ ਗੁੱਡੀਆ ਹੈਗੀ, ਕਾਕਾ ਹੀ ਹੋਇਆ ਗੁਜ਼ਰ ਗਿਆ।
ਮੁੰਡੇ ਦੀ ਡੈਥ ਹੋ ਗਈ?
ਹਾਂ, ਤੇ ਗੁੱਡੀਆ ਵੀ ਮੰਨ ਲਓ ਲਈ।
ਵਾਹਿਗੁਰੂ। ਕਿੰਨੀ ਉਮਰ ਸੀ ਬੇਟੇ ਦੀ?
ਬੇਟਾ ਉਹਦਾ ਜੰਮਦਾ ਹੀ ਗੁਜ਼ਰ ਗਿਆ ਤੇ ਗੁੱਡੀਆ ਵੀ ਲੈ ਲਈ।
ਅੱਛਾ, ਚਾਲੀ ਹਜ਼ਾਰ ਰੁਪਈਆ ਡਿੱਗ ਪਿਆ।
ਜਮ੍ਹਾਂ ਕਰਾਏ, ਉੱਥੋਂ ਕੱਢ ਲਿਆ ਕਿਸੇ ਨਰੇਗਾ ਵਾਲੇ ਗਏ ਸੀ ਉਦੋਂ।
ਅੱਛਾ,
ਉਹ ਰਾਣੇ ਦੇ ਤਾਏ ਚਾਚੇ ਉਹਨਾਂ ਸਾਡੇ ਕੋਲ ਚਾਰ ਕਿੱਲੇ ਪੈਲੀ ਖੋਹ ਲਈ, ਮੇਰਾ ਪਿਓ ਮੁੱਕ ਗਿਆ।
ਪਹਿਲੀ ਸੀ ਤੁਹਾਡੇ ਕੋਲ ਚਾਰ ਕਿੱਲੇ ਸੀ?
ਪੈਲੀ ਚਾਰ ਕਿੱਲੇ ਸੀ।
ਰੋ ਨਾ, ਦਿਲ ਨਾ ਹੌਲਾ ਕਰ, ਰੋ ਨਾ ਤੂੰ, ਹੌਸਲਾ ਰੱਖ, ਕੋਈ ਗੱਲ ਨਹੀਂ, ਸਭ ਕੁਝ ਹੋ ਜਾਂਦਾ। ਮਾਲਕ ਵਾਹਿਗੁਰੂ ਵੇਖਦਾ ਨਾ, ਵਾਹਿਗੁਰੂ ਤੁਹਾਡੀ ਬਾਂਹ ਫੜੂਗਾ, ਕੋਈ ਨਾ ਕੋਈ ਇਨਸਾਨ ਤਾਂ ਭੇਜੂਗਾ। ਰੋ ਨਾ। ਪਹਿਲਾਂ ਹੀ ਤੁਸੀਂ ਮਤਲਬ ਐਡੀ ਬਿਮਾਰੀ ਨਾਲ ਲੜ ਰਹੇ ਹੋ, ਉਤੋਂ ਹੜ੍ਹ ਆ ਗਿਆ, ਕੰਮ ਧੰਦਾ ਕੋਈ ਹੈ ਨਹੀਂ, ਫਿਰ ਕਿਵੇਂ ਇਲਾਜ ਪਾਣੀ ਦਾ ਕਿਵੇਂ ਹੱਲ ਹੋਇਆ?
ਰਿਸ਼ਤੇਦਾਰਾਂ ਦਿੱਤੇ ਨੇ ਇੱਕ ਤਾਂ।
ਠੀਕ ਹੈ, ਪਰ ਇਲਾਜ ਦੀ ਤਾਂ ਤੁਹਾਨੂੰ ਹੁਣ ਵੀ ਬਹੁਤ ਲੋੜ ਆ, ਪਰ ਕਿਸ ਤਰ੍ਹਾਂ?
ਮੈਂ ਹਾਂ, ਇੱਕ ਮੱਝ ਰੱਖੀ ਵੀ ਹੋਣ ਵਾਸਤੇ ਹੋਈ ਹੋਈ ਤੇ ਉਹਨੂੰ ਦੂਜੇ ਦੁੱਧ ਦੱਧ ਵੇਚ ਤੇ ਗੁਜ਼ਾਰਾ ਕੀਤੀ ਜਾਂਦੀ।
ਹੂੰ,
ਕਹਿੰਦੇ ਇੱਕ ਤਾਂ ਗੁਰਦੇ ਬਹਿ ਗਏ, ਇੱਕ ਕਹਿੰਦੀ ਆ ਕਿਡਨੀ ਜਿਹੜੀ ਉਹ ਖਰਾਬ ਹੋ ਗਈ।
ਠੀਕ ਹੈ। ਹੂੰ।
ਫਿਰ ਅਸੀਂ ਉੱਥੇ ਅੱਠ ਦਿਨ ਦਾਖਲ ਰੱਖਿਆ ਹੈ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਵਿੱਚ ਖੜਾ ਮੈਂ, ਘੁਰਕਾ ਪਿੰਡ ਆ, ਜਿੱਥੇ
ਵਾਧੂ ਮੰਡੀ ਕੋਲ।
ਪਿੰਡ ਤੇ ਅਸੀਂ ਪਹੁੰਚੇ ਕਿ ਹਾਲ ਚਾਲ ਪੁੱਛੀਏ, ਕਿਸ ਚੀਜ਼ ਦੀ ਜ਼ਰੂਰਤ ਹੈ, ਕੀ ਸਮੱਸਿਆ ਆ ਰਹੀ ਹੈ। ਸਾਨੂੰ ਇੱਕ ਪਰਿਵਾਰ ਮਿਲਿਆ ਆ। ਪਹਿਲਾਂ ਤਾਂ ਅੰਕਲ ਦੀਆਂ ਤੁਸੀਂ ਬਾਈ ਨੇੜੇ ਕਰਕੇ ਦਿਖਾ ਦੀ, ਲੱਤਾਂ ਦਿਖਾਈ ਹੈ ਕਿ ਕਿੰਨੀ ਸੋਜ ਆ। ਇਹ ਬਿਮਾਰੀ ਨਾਲ ਪਹਿਲਾਂ ਹੀ ਜੂਝ ਰਹੇ ਆ। ਅੰਕਲ ਜੀ, ਕੀ ਪ੍ਰੋਬਲਮ ਕੀ ਆ ਤੁਹਾਨੂੰ?
ਉਹ ਲੀਵਰ ਚ ਖਰਾਬੀ ਹੈ ਤੇ ਯਕਦਮ ਸੋਜਾਂ ਹੋ ਗਈਆਂ ਨੇ, ਦਵਾਈ ਲੱਗੀ ਨਹੀਂ ਕੋਈ।
ਲੱਗੀ ਨਹੀਂ ਕੋਈ? ਕਦੋਂ ਤੋਂ ਇਹ ਬਿਮਾਰੀ ਨਾਲ ਲੜ ਰਹੇ ਹੋ?
ਹਾਂ, ਦੋ ਮਹੀਨੇ ਹੋ ਗਏ ਨੇ।
ਦੋ ਮਹੀਨੇ ਹੋ ਗਏ। ਕਿੱਥੋਂ ਇਲਾਜ ਚੱਲ ਰਿਹਾ?
ਪਹਿਲਾਂ ਗੁਰੂ ਹਾ ਦਾਖਲ ਰੱਖਾ ਨੇ, ਬਾਰਾਂ ਕੁ ਹਜ਼ਾਰ ਉੱਥੇ ਲੱਗਾ ਹੈ, ਉੱਥੋਂ ਨਹੀਂ ਫਰਕ ਪਿਆ, ਫਿਰ ਫਾਜ਼ਿਲਕਾ ਰੱਖਾ ਨੇ, ਇਹਦੇ ਵੀਹ ਪੱਚੀ ਹਜ਼ਾਰ ਲੱਗ ਗਿਆ।
ਅੱਛਾ। ਹੂੰ।
ਕੋਈ ਰਿਸ਼ਤੇਦਾਰਾਂ ਨੇ ਦਿੱਤੇ ਨੇ, ਇਹ ਤਰ੍ਹਾਂ
ਅੱਛਾ। ਹੂੰ, ਹੁਣ ਤੱਕ ਪੰਜਾਹ ਸੱਠ ਹਜ਼ਾਰ ਰੁਪਇਆ ਲੱਗ ਗਿਆ ਦੋ ਮਹੀਨਿਆਂ 'ਚ।
ਲ- ਲੱਗ ਗਿਆ ਨਾ।
ਠੀਕ ਹੈ। ਤੇ ਬਾਪੂ, ਪਹਿਲਾਂ ਹੀ ਤੁਸੀਂ ਮਤਲਬ ਐਡੀ ਬਿਮਾਰੀ ਨਾਲ ਲੜ ਰਹੇ ਹੋ, ਉਤੋਂ ਹੜ੍ਹ ਆ ਗਿਆ, ਕੰਮ ਧੰਦਾ ਕੋਈ ਹੈ ਨਹੀਂ, ਫਿਰ ਕਿਵੇਂ ਇਲਾਜ ਪਾਣੀ ਦਾ ਕਿਵੇਂ ਹੱਲ ਹੋਇਆ?
ਰਿਸ਼ਤੇਦਾਰਾਂ ਦਿੱਤੇ ਨੇ ਇੱਕ ਤਾਂ।
ਠੀਕ ਹੈ, ਪਰ ਇਲਾਜ ਦੀ ਤਾਂ ਤੁਹਾਨੂੰ ਹੁਣ ਵੀ ਬਹੁਤ ਲੋੜ ਆ, ਪੈਰ ਕਿਸ ਤਰ੍ਹਾਂ?
ਮੈਂ ਹਾਂ, ਇੱਕ ਮੱਝ ਰੱਖੀ ਵੀ ਹੋਣ ਵਾਸਤੇ ਹੋਈ ਹੋਈ ਤੇ ਉਹਨੂੰ ਦੂਜੇ ਦੁੱਧ ਦੱਧ ਵੇਚ ਤੇ ਗੁਜ਼ਾਰਾ ਕੀਤੀ ਜਾਂਦਾ।
ਹੂੰ। ਠੀਕ ਹੈ, ਇੱਕ ਪਸ਼ੂ ਰੱਖਿਆ, ਉਹਦੇ ਨਾਲ ਗੁਜ਼ਾਰਾ ਕਰ ਰਹੇ ਹੋ।
ਆ ਆ ਇੱਕ ਝੋਟੀ ਵੇਚੀ, ਉਹ ਇੰਝ ਮੈਂ ਖੜਾ ਬੈਠਾ, ਸਮਝ ਨਹੀਂ ਆਈ।
ਹੂੰ।
ਚਾਲੀ ਹਜ਼ਾਰ ਡੇਗ ਬੈਠਾ ਕਿਤੇ।
ਠੀਕ ਹੈ।
ਮੈਂ ਜਲਾਲਾਬਾਦ ਲੈ ਗਿਆ ਉੱਥੇ, ਮੈਂ ਜਮ੍ਹਾਂ ਕਰਾ, ਉੱਥੋਂ ਕੱਢ ਲਿਆ ਕਿਸੇ ਨਰੇਗਾ ਵਾਲੇ ਗਏ ਸੀ ਉਦੋਂ।
ਅੱਛਾ, ਚਾਲੀ ਹਜ਼ਾਰ ਰੁਪਈਆ ਡਿੱਗ ਪਿਆ। ਅੱਛਾ।
ਉਦੋਂ ਅਜੇ ਝੋਨੇ ਲੱਗਦੇ ਪਏ ਸੀ।
ਹੂੰ।
ਸਾਈਕਲ ਮੇਰੇ ਕੋਲ ਸੀ। ਮੈਂ ਅੰਦਰ ਗਿਆ ਉੱਥੇ ਪ੍ਰਾਈਵੇਟ ਦਫ਼ਤਰ, ਮੈਂ ਜਮ੍ਹਾਂ ਕਰਾ ਦਿਆਂਗਾ, ਜਿਵੇਂ ਗਵਾਚ ਨਾ ਜਾਏ।
ਹੂੰ।
ਤੇ ਉਹ ਉਹ ਕਿਸੇ ਕੱਢ ਲਿਆ ਮਗਰੋਂ ਸਾਈਕਲ ਤੋਂ, ਮੈਂ ਝੋਲਾ ਨਾਲ ਕੋ ਨਹੀਂ ਲੈ ਗਿਆ।
ਹੂੰ। ਸਾਈਕਲ ਤੇ ਝੋਲਾ ਟੰਗ ਗਏ ਸੀਗੇ।
ਹਾਂ, ਇਹਦਾ ਗੱਟੇ ਦਾ ਝੋਲਾ ਬਣਾ, ਮੈਂ ਕਿਹੜਾ ਕਿਸੇ ਨੂੰ ਪਤਾ ਪਿਆ ਲੱਗਦਾ।
ਝੋਟੀ ਵੇਚੀ ਸੀ ਉਹ ਚਾਲੀ ਹਜ਼ਾਰ ਦੀ।
ਉਹ ਝੋਟੀ ਵਿੱਚ ਉਵੇਂ ਗਿਆ ਬਸ।
ਹੂੰ। ਤੇ ਹੁਣ ਕੋਈ ਆਇਆ, ਕੋਈ ਹੜ੍ਹਾਂ ਦੇ ਵਿੱਚ ਆ ਰਿਹਾ, ਕੋਈ ਡਾਕਟਰ ਆਇਆ, ਕੋਈ ਦਵਾਈ, ਕੋਈ ਗੋਲੀ ਗੱਪਾ?
ਹਾਂ, ਡਾਕਟਰ ਪ੍ਰਾਈਵੇਟ ਆ, ਇੱਥੇ ਦੁਕਾਨ ਵਾਲਾ ਹੈਗਾ, ਉਹਦੇ ਕੋਲ ਆ ਲੋਕਲ ਵਾਲਿਆਂ ਕੋਲ ਪੈਸੇ ਸੌ ਪੰਜਾਹ ਲਵਾ ਲਈਦਾ।
ਉਹ ਲੋਕਲ ਆ ਸੀਗੇ। ਬਾਪੂ, ਪੰਜ ਲੱਖ ਵਾਲਾ ਕਾਰਡ ਸਰਕਾਰ ਨੇ ਬਣਾਇਆ ਸੀ, ਉਹਦੇ ਤੇ ਇਲਾਜ ਨਹੀਂ ਹੋਇਆ ਤੁਹਾਡਾ?
ਨਹੀਂ ਹੋਇਆ
ਚੱਲਿਆ ਹੀ ਨਹੀਂਗਾ।
ਨਾ।
ਉਹ ਕਹਿੰਦੇ ਆਪਰੇਸ਼ਨ ਹੁੰਦਾ ਇਹਦੇ ਤੇ।
ਕਿਵੇਂ?
ਫਿਰ
ਇ- ਇੱਧਰ ਦੀ ਆ ਕੇ ਦੱਸੋ ਆਂਟੀ ਜੀ।
ਉਹਨਾਂ ਆਪਰੇਸ਼ਨ ਹੋਵੇ ਜਿੰਦਾ ਉਹਦੇ ਤੇ ਚੱਲਦਾ ਕਾਰਡ।
ਅੱਛਾ, ਇਕੱਲਾ ਆਪਰੇਸ਼ਨ ਹੋਊਗਾ।
ਹਾਂ, ਇੰਜ ਤੇ ਕੰਮ ਤੇ ਨਹੀਂ ਚੱਲਦਾ ਵੀ ਹੋਰ ਦਵਾਈ।
ਠੀਕ ਹੈ। ਅੰਕਲ ਦੀ ਜਿਹੜੀ ਬਿਮਾਰੀ ਆ ਉਹ ਹੈ ਕੀ ਆ? ਲਿਵਰ ਕੀ?
ਇਹਦਾ ਨਾ ਇਹਨੂੰ ਤਾਂ ਨਹੀਂ ਚੰਗੀ ਤਰ੍ਹਾਂ ਪਤਾ, ਇਹ ਸਾਈਂ ਢਿੱਲਾ ਹੈਗਾ ਸੀ।
ਹੂੰ।
ਮੰਨ ਲਓ ਇਹਦੇ ਇੱਕ ਤਾਂ ਗੁਰਦੇ ਬਹਿ ਗਏ, ਇੱਕ ਇਹਦੀ ਆ ਕਿਡਨੀ ਜਿਹੜੀ ਉਹ ਖਰਾਬ ਹੋ ਗਈ।
ਠੀਕ ਹੈ। ਹੂੰ।
ਫਿਰ ਅਸੀਂ ਉੱਥੇ ਅੱਠ ਦਿਨ ਦਾਖਲ ਰੱਖਾ ਹੈ। ਪਹਿਲਾਂ ਗੁਰੂ ਸਾਹਿਬ ਰੱਖਾ ਹੈ, ਫਿਰ ਇੱਥੇ ਰੱਖਾ ਹੈ।
ਹੂੰ।
ਉਸ ਤੋਂ ਬਾਅਦ ਹੁਣ ਫਿਰ ਦਵਾਈ ਘਰੋਂ ਚਲਦੀ ਪਈ ਸੀ, ਕੋਈ ਨਹੀਂ ਗਿਆ ਕਿ ਦੁਬਾਰੇ ਪੈਸੇ ਨਹੀਂ ਹੈਗੇ ਸੀ ਤਾਂ ਕਰਨ।
ਹੂੰ।
ਤੇ
ਫਿਰ ਰੋਟੀ ਪਾਣੀ ਦਾ ਖਰਚਾ ਬੜਾ ਔਖਾ ਹੋ ਜਾਂਦਾ ਹੁਣ ਤਾਂ। ਉਹੀ ਇੱਕ ਤਾਂ ਹੜ੍ਹ ਚ ਆਪਾਂ ਇੱਧਰ ਮਾੜਾ ਬਾਈ ਦਿਖਾਈ ਮਾੜਾ ਘਰ ਆ, ਘਰੇ ਤਾਂ ਪਾਣੀ ਆਇਆ ਵੜਿਆ ਫਿਰਦਾ ਤੇ ਸਮਾਨ ਪੂਰਾ ਖਰਾਬ ਹੋ ਗਿਆ, ਅੱਗੇ ਡੂੰਘਾ ਹੋਰ ਆ।
ਹਾਂ, ਤੇ ਉਹ
ਮਤਲਬ ਆਹ ਸਮਾਨ ਵੀ ਮੈਂ ਅੱਗੇ ਤਸਵੀਰ ਨਹੀਂ ਦਿਖਾ ਸਕਦਾ ਕਿ ਮੰਜਿਆਂ ਦੇ ਉੱਪਰ ਰੱਖਿਆ ਹੋਇਆ ਹੈਗਾ। ਇਹ ਪਰਿਵਾਰ ਤਾਂ ਤੋਰੀ ਫੁਲਕਾ ਆਪਦਾ ਰੋਟੀ ਪਾਣੀ ਤੇ ਹੀ ਮਸਾਂ ਕਰਦਾ ਹੋਊਗਾ ਤੇ ਹੁਣ ਅੱਗੇ ਦਵਾਈਆਂ ਤੇ ਵੀ ਲੱਖਾਂ ਰੁਪਈਆ ਲੱਗਣਾ। ਕੋਈ ਕਿਸੇ ਸੰਸਥਾ ਨੂੰ ਕੋਈ ਕੋਈ ਗ- ਗੱਲਬਾਤ ਕੀਤੀ, ਕਿਸੇ ਨੇ ਮਦਦ ਪਹੁੰਚਾਈ?
ਨਹੀਂ, ਮੇਰੇ ਮੇਰੇ ਹੈਗੇ ਸੀ, ਉਹਨਾਂ ਕੋਈ ਰਿਸ਼ਤੇਦਾਰਾਂ ਭੈਣਾਂ ਭੂਣਾਂ ਨੇ ਦਿੱਤੇ ਨੇ ਤੇ ਆ ਕਰਾਈ ਜਾਂਦੀ ਦਵਾਈ।
ਠੀਕ ਹੈ।
ਤੇ ਬਾਕੀ ਮੈਂ ਤਾਂ ਆਪ ਕੁਛ ਨਹੀਂ ਕਰਨ ਜੋਗੀ।
ਹੂੰ। ਬੱਚੇ ਤੁਹਾਡੇ ਕਿੰਨੇ ਨੇ? ਪਰਿਵਾਰ ਚ ਹੋਰ ਕੌਣ ਆ?
ਹਾਂ, ਇੱਕ ਗੁੱਡੀਆ ਹੈਗੀ, ਕਾਕਾ ਹੀ ਹੋਇਆ ਗੁਜ਼ਰ ਗਿਆ।
ਮੁੰਡੇ ਦੀ ਡੈਥ ਹੋ ਗਈ।
ਹਾਂ, ਤੇ ਗੁੱਡੀਆ ਵੀ ਮੰਨ ਲਓ ਲਈ।
ਵਾਹਿਗੁਰੂ। ਕੀ ਹੋਇਆ? ਕਿੰਨੀ ਉਮਰ ਸੀ ਬੇਟੇ ਦੀ?
ਬੇਟਾ ਉਹਦਾ ਜੰਮਦਾ ਹੀ ਗੁਜ਼ਰ ਗਿਆ ਤੇ ਗੁੱਡੀਆ ਵੀ ਲੈ- ਲਈ ਹੋਈ।
ਅੱਛਾ। ਮਤਲਬ ਰੋ ਨਾ, ਦਿਲ ਨਾ ਹੌਲਾ ਕਰ, ਰੋ ਨਾ ਤੂੰ, ਹੌਸਲਾ ਰੱਖ, ਕੋਈ ਗੱਲ ਨਹੀਂ, ਸਭ ਕੁਝ ਹੋ ਜਾਂਦਾ। ਮਾਲਕ ਵਾਹਿਗੁਰੂ ਵੇਖਦਾ ਨਾ, ਵਾਹਿਗੁਰੂ ਤੁਹਾਡੀ ਬਾਂਹ ਫੜੂਗਾ, ਕੋਈ ਨਾ ਕੋਈ ਇਨਸਾਨ ਤਾਂ ਭੇਜੂਗਾ। ਰੋ ਨਾ।
ਦਿਲ ਨਾ ਹੌਲਾ ਕਰ, ਕੋਈ ਗੱਲ ਨਹੀਂ, ਕੋਈ ਨਹੀਂ।
ਅਸੀਂ ਨਾ ਗੁਰੂ ਸਾਹਿਬ ਗੁਰੂ ਹਾਂ, ਜਦੋਂ ਮੈਣਾ ਜੀ ਨਹੀਂ ਲੱਗੀਆਂ ਉਹ ਹਲੇ ਆਇਆ ਉੱਥੇ ਰਹਿੰਦੇ।
ਹਾਂਜੀ। ਹੂੰ।
ਉਹ ਰਾਣੇ ਦੇ ਤਾਏ ਚਾਚੇ ਉਹਨਾਂ ਸਾਡੇ ਕੋਲ ਚਾਰ ਕਿੱਲੇ ਪੈਲੀ ਖੋਹ ਲਈ। ਮੇਰਾ ਪਿਓ ਮੁੱਕ ਗਿਆ।
ਪਹਿਲੀ ਸੀ ਤੁਹਾਡੇ ਕੋਲ ਚਾਰ ਕਿੱਲੇ ਸੀ?
ਪੈਲੀ ਚਾਰ ਕਿੱਲੇ ਸੀ। ਅੰਬਰਹਰ ਬੁੱਢੀ ਦੇ ਤਾਏ ਚਾਚੇ ਹੋਰ ਹੈਗੇ ਨੇ।
ਅੱਛਾ।
ਕਰਨ ਗੁਰੂ ਭਰਾਰੀ ਸੀਗਾ।
ਤੁਸੀਂ ਗੁਰੂ ਹਰਸਹਾਏ ਤੋਂ ਆਏ ਹੋ?
ਆ ਉੱਥੋਂ ਵੀਹ ਬਾਈ ਹਾਲ ਹੋ ਗਏ ਨੇ ਆਇਆ ਨੂੰ। ਇੱਥੇ ਰਿਸ਼ਤੇਦਾਰ ਨੇ ਇਹਨਾਂ ਕੋਲ ਆ ਗਏ ਨੇ।
ਉਹ ਫਿਰ ਕਹਿੰਦੇ ਬਿਮਾਰ ਦੋਵੇਂ ਰਹਿੰਦੇ
ਉਹਨਾਂ ਪੈਲੀ
ਕਿਵੇਂ ਜੀ?
ਨੇ ਤੇ ਤਾਂ ਮੇਰੇ ਰਿਸ਼ਤੇਦਾਰ ਕਹਿੰਦੇ ਬਿਮਾਰ ਹੈਗੇ ਨੇ
ਕੱਚੀ ਸੀ ਖੋਹ ਲਈ।
ਹੂੰ।
ਤੇ ਵੀ ਚੱਲ ਇੱਥੇ ਲੈ ਆਣੇ, ਮੇਰੇ ਭੈਣ ਹੈਗੀ ਏ ਤੇ ਬਾਕੀ ਆ ਤਾਂ ਚਾਚੇ ਦਿੰਦੇ ਹੈਗੇ ਨੇ ਕੋਈ।
ਉਹ ਲਾਲਚੀਆਂ ਦੇ ਜੱਟ ਹੈ ਤੇ ਉਹਨਾਂ ਖਰੀਦ ਲਈ। ਕਰਦੀ ਖਰੀਦ ਲਈ ਹਰ ਲੱਖ ਰੁਪਏ ਨੂੰ ਕਿੱਲਾ, ਹੁਣ ਤੀਹ ਲੱਖ ਨੂੰ ਕਿੱਲਾ ਹੋ ਵਿਕਦਾ ਪਿਆ।
ਬਈ ਉਹ ਤੁਹਾਡੇ ਤੋਂ ਖਰੀਦੀ ਸੀ ਜਾਂ ਉਹੀ ਰੱਖ ਲਈ?
ਨਾ ਉਂਝ ਖੋਹ ਲਈ, ਹਰ ਹਰ ਪਲਾਸ ਦੀ ਪੈਲੀ ਸੀ ਹਾਰੀ।
ਠੀਕ ਹੈ।
ਤੇਰਾਂ ਹਜ਼ਾਰ ਕਿੱਲਾ ਸੀ ਨਾ ਦੀ ਹੋਡੀਆਂ ਦੀ।
ਅੱਛਾ।
ਤੇ ਕਿੰਨਾ ਪੱਕੀ ਕਰ ਲਈ, ਸਾਡੀ ਚਾਰ ਕਿੱਲੇ ਕੱਚੀ ਰਹਿ ਗਈ ਤੇ ਧੱਕੇ ਨਾਲ ਖੋਹ ਲਈ ਨੇ। ਕਿ ਇਹ ਸਾਡਾ ਚੱਲਦਾ ਸੀ, ਸਾਡੇ ਹੱਕ ਚ ਆ ਤੇ ਉਹ ਕਬਜ਼ਾ ਲੈ।
ਠੀਕ ਹੈ। ਕੋਈ ਸਰਕਾਰੀ ਦਰਬਾਰੇ ਕੋਈ ਅਪੀਲ ਨਹੀਂ ਕੀਤੀ, ਕੋਈ ਗੱਲ ਨਹੀਂ ਸੁਣੀ ਤੁਹਾਡੀ?
ਗੱਲ ਉਹ ਤੂੰ ਤਾਂ ਹੁਣ ਸਾਡੇ ਹੱਕ ਚ ਜਾਂਦੀ ਹੈਗਾ, ਕਬਜ਼ਾ ਨਹੀਂ ਦਿੰਦੇ
ਇਹ ਢਿੱਲਾ ਹੀ ਹੋ ਜਾਂਦਾ।
ਅੱਛਾ।
ਸਾਨੂੰ, ਫੜਾ ਦਿੰਦੇ ਸੀ, ਮੈਨੂੰ ਥਾਣੇ ਫੜਾ ਤੇ।
ਮਤਲਬ ਕੋਈ ਮਗਰ ਜਾਣ ਵਾਲਾ ਹੀ ਹੈ ਨਹੀਂਗਾ ਪਰਿਵਾਰ 'ਚ, ਤੁਸੀਂ ਹੋ, ਤੁਸੀਂ ਬਿਮਾਰ ਮੰਜੇ ਤੇ ਪਏ ਹੋ।
ਉਹ ਅਗਾ ਵੱਡੇ ਘਰਾਂ ਨੂੰ ਵੇਚ ਦਿੱਤੀ ਨੇ, ਉਹ ਮਰ ਧੱਕੇ ਨਾਲ ਪੁਲਿਸ ਨੂੰ ਫੜਾ ਦਿੱਤਾ।
ਹੂੰ।
ਚਾਰ ਕਿੱਲੇ ਪੈਲੀ
ਠੀਕ ਹੈ।
ਦਿਮਾਗੀ ਮਾੜਾ ਜਿਹਾ।
ਅੱਛਾ, ਹੁਣ ਮਤਲਬ ਮੈਂ ਮੈਨੂੰ ਮਤਲਬ ਸ- ਸ- ਘਰ ਦੇ ਹਾਲਾਤ ਦੇਖ ਕੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਗੱਲ ਕਰਾਂ।
ਹੂੰ ਹੂੰ
ਮੈਂ ਇਹੀ ਕਹੂੰਗਾ ਕਿ ਸਾਡੀ ਵੀਡੀਓ ਜਿਹੜੇ ਕੋਈ ਵੀ ਵੇਖ ਰਿਹਾ, ਕੋਈ ਦਾਨੀ ਸੱਜਣਾ, ਤਾਂ ਪਰਿਵਾਰ ਦੀ ਮਦਦ ਕਰੋ, ਪਰਿਵਾਰ ਨੂੰ ਇਲਾਜ ਦੀ ਲੋੜ ਹੈ, ਕਿਉਂਕਿ ਘਰ ਦੇ ਵਿੱਚ ਇੱਕੋ ਮਰਦ ਆ, ਉਹ ਮੰਜੇ ਤੇ ਪਿਆ, ਇੰਨਾ ਬਿਮਾਰ ਹੈ ਕਿ ਹੁਣ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕੀ ਗੱਲ ਕਰਨੀ ਆ, ਕੀ ਸਮਝ ਨਹੀਂ ਆ ਰਹੀ, ਕਿਉਂਕਿ ਪਰਿਵਾਰ ਦੁਖੀ ਹੈ ਇੰਨਾ ਗਾ।
ਹਾਂ। ਹਾਂ, ਇਹਨੂੰ ਪਤਾ ਹੀ ਨਹੀਂ ਫਿਰ ਨੂੰ ਇਹ ਹਾਂ ਜ਼ਿਆਦਾ ਹੈਗਾ ਸੀ।
ਉੱਤੋਂ ਕੁਦਰਤ ਦੀ ਕਰੋਪੀ ਘਰ ਦੇ ਵਿੱਚ ਇਹਨਾਂ ਨਾਲ ਗਿੱਠ ਗਿੱਠ ਪਾਣੀ ਖੜ ਗਿਆ। ਮਾਤਾ, ਹੁਣ ਹੁਣ ਕੋਈ ਰਾ- ਰੋਟੀ ਪਾਣੀ ਖਾ ਲਿਆ ਕੁਛ?
ਹਾਂ, ਖਾ ਲਿਆ। ਹੂੰ ਹੂੰ।
ਠੀਕ ਹੈ। ਆ ਰਿਹਾ ਕੁਛ ਰਾਸ਼ਨ ਪਾਣੀ ਪਹੁੰਚ ਰਿਹਾ?
ਹਾਂ ਹਾਂ, ਪਹੁੰਚ ਰਿਹਾ, ਆਇਆ ਰਾਸ਼ਨ ਐਵੇਂ ਕਹੀਏ।
ਠੀਕ ਹੈ। ਕੋਈ ਹੁਣ ਦਵਾਈ ਕਿ- ਕਿੱਥੋਂ ਲਈ ਆ ਕੋਈ ਕਿ ਨਹੀਂ ਲਈ? ਨਹੀਂ।
ਨਹੀਂ, ਦਵਾਈ ਉਨਕੋ ਨਹੀਂ ਕਰੀ, ਮਜਬੂਰ ਹੋਏ ਬੈਠੇ हैं ਵੀ ਪਾਣੀ ਕਰਤੇ ਤੇ ਕੋਈ ਪੈਸੇ ਵੀ ਦੀ ਕਮੀ ਹੈ ਨਾਲੇ ਵੀ ਕਿਦੋਂ ਫੜਾਂ ਦੇ ਰਿਸ਼ਤੇਦਾਰਾਂ ਤੋਂ ਫਿਰ ਹੀ।
ਹੂੰ। ਜੀ।
ਰਿਸ਼ਤੇਦਾਰ ਵੀ ਨਹੀਂ ਆਖਦੇ ਦੁਕਾਨ।
ਹਾਂ, ਅੱਗੇ ਤੇ ਮੇਰੇ ਭਰਾ ਨੇ ਅਮ, ਕੋਈ ਲਾਏ।
ਹੂੰ। ਡਾਕਟਰ ਕੀ ਆਂਦੇ ਆ, ਕਿੰਨਾ ਇਲਾਜ ਚੱਲਣਾ, ਕਿੰਨਾ ਪੈਸਾ ਲੱਗਣਾ?
ਡਾਕਟਰ ਤਾਂ ਕਹਿੰਦੇ ਨੇ ਲੰਮਾ ਇਲਾਜ ਚੱਲੂਗਾ।
ਲੰਮਾ ਇਲਾਜ ਚੱਲੂਗਾ।
ਹੂੰ।
ਆਪਰੇਸ਼ਨ ਵਗੈਰਾ ਕਹਿੰਦੇ ਆ ਜਾਂ ਕਿ ਦਵਾਈਆਂ ਨਾਲ ਹੀ?
ਨਹੀਂ, ਆਪਰੇਸ਼ਨ ਨਹੀਂ, ਆਪਰੇਸ਼ਨ ਤੋਂ ਆਂਦੇ ਸੀ ਗੁਰਦੇ ਧੋਤੇ ਨੇ ਤੇ ਕਹਿੰਦੇ ਸੀ ਵੀ ਮੈਂ ਮਹੀਨੇ ਦੋ ਬਾਅਦ ਧਵਾਣੇ ਪੈਣੇ ਕਰਨੇ।
ਹੂੰ। ਠੀਕ ਹੈ।
ਹੂੰ।
ਕੋਈ ਗੱਲ ਨਹੀਂ ਮਾਤਾ, ਕੋਈ ਨਾ ਕੋਈ ਤਾਂ ਬੌੜੂਗਾ, ਕੋਈ ਕਿਸੇ ਤਰੀਕੇ ਦੇ ਨਾਲ ਮਾਲਕ ਜ਼ਰੂਰ ਤੁਹਾਡੇ ਤੱਕ ਮਦਦ ਪਹੁੰਚਾਊਗਾ। ਮੈਂ ਫਿਰ ਤੋਂ ਬੇਨਤੀ ਕਵਾਂਗਾ ਕਰਾਂਗਾ ਕਿ ਪਰਿਵਾਰ ਦੀ ਜਿੰਨੀ ਵੀ ਹੋ ਸਕਦੀ ਆ ਮਦਦ ਕਰੋ। ਇੱਕ ਵਾਰੀ ਫੇਰ ਘਰ ਦੀਆਂ ਚਾਹੇ ਤਸਵੀਰਾਂ ਦੇਖ ਲਓ ਕਿ ਆਹ ਪਰਿਵਾਰ ਮਸਾਂ ਦੋ ਢਾਈ ਮਰਲਿਆਂ ਦੇ ਵਿੱਚ ਰਹਿ ਰਿਹਾ, ਗੁਜ਼ਾਰਾ ਕਰ ਰਿਹਾ ਹੈਗਾ। ਬਾਪੂ ਕਹਿੰਦਾ ਕਿ ਹੁਣ ਤਾਂ ਇੱਕ ਮੱਝ ਰੱਖੀ ਹੋਈ ਆ, ਉਹਦਾ ਦੁੱਧ ਅਹ ਡੈਰੀ ਤੇ ਪਾ ਕੇ ਉਹਦੇ ਨਾਲ ਜਿਹੜਾ ਘਰ ਦਾ ਥੋੜਾ ਬਹੁਤਾ ਗੁਜ਼ਾਰਾ ਚੱਲੀ ਜਾਂਦਾ, ਜਿਹਦੇ ਨਾਲ ਰੋਟੀ ਦਾ ਹੀਲਾ ਕਰ ਲਈਦਾ। ਇੱਧਰਲੇ ਪਾਸੇ ਤੁਸੀਂ ਆ ਇੱਕੋ ਮਕਾਨ ਆ, ਇੱਕੋ ਕਮਰੇ ਦੇ ਵਿੱਚ ਰਹਿ ਰਹੇ ਆ। ਇੱਧਰ ਇੱਕ ਛੋਟਾ ਜਿਹਾ ਕਮਰਾ ਬਣਿਆ ਜਿਹਨੂੰ ਰਸੋਈ ਤੌਰ ਤੇ ਵਰਤ ਰਹੇ ਆ। ਇੱਧਰਲੇ ਪਾਸੇ ਆ ਪਸ਼ੂਆਂ ਵਾਸਤੇ ਬਣਾਇਆ ਹੋਇਆ ਸੀ, ਹੁਣ ਤਾਂ ਬਿਲਕੁਲ ਇਹ ਵੀ ਤਹਿਸ ਨਹਿਸ ਹੀ ਹੋ ਗਿਆ। ਘਰ ਦੇ ਵਿੱਚ ਦਰਵਾਜ਼ਾ ਚਾਹੇ ਲਾਇਆ ਹੋਇਆ ਇੱਕ ਲੱਕੜ ਦਾ ਗੇਟ, ਪਰ ਉਹ ਨਾ ਦੇ ਬਰਾਬਰ ਆ, ਕਿਉਂਕਿ ਦੂਜੇ ਪਾਸੇ ਤਾਂ ਕੋਈ ਕੰਧ ਕੋਲਾ ਹੀ ਹੈ ਨਹੀਂ।